Episode 26, Coffee with Colonel Jaibans, for Punjab, for Punjabis, by Punjabis.
Sat Sri Akal. Coffee with Colonel Jaibans ਦੇ ਇਸ ਨਵੇਂ ਸ਼ੋਅ ਦੇ ਵਿੱਚ ਸਾਰੇ ਦੋਸਤਾਂ ਦਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀ ਜਿਹੜੀ ਅਸੀਂ ਖਬਰਾਂ ਹੈ ਜਿਸ ਤੇ ਚਰਚਾ ਕਰਾਂਗੇ, ਮਦੁਰੋ, ਨਿਕੋਲਸ ਮਦੁਰੋ ਜਿਹੜਾ ਵੈਨੇਜ਼ੁਏਲਾ ਦਾ ਰਾਸ਼ਟਰਪਤੀ ਹੈ, ਉਹ ਅਮਰੀਕਾ ਕਿਸ ਤਰ੍ਹਾਂ ਉਸ ਨੂੰ ਚੁੱਕ ਕੇ ਲੈ ਕੇ ਜਾਂਦਾ, ਉਹਦੇ ਬਾਰੇ ਚਰਚਾ ਕਰਾਂਗੇ। ਮੇਅਰ ਮਮਦਾਨੀ ਨਿਊਯਾਰਕ ਦਾ, ਉਸਨੇ ਭਾਰਤ ਦੇ ਖਿਲਾਫ ਕੁਝ ਬੋਲਿਆ, ਫਿਰ ਭਾਰਤ ਦੀ ਵੀ ਪ੍ਰਤੀਕਿਰਿਆ ਹੋਈ ਹੈ, ਉਹਦੇ ਬਾਰੇ ਚਰਚਾ ਕਰਾਂਗੇ। ਆਪ ਦਾ ਸਰਪੰਚ ਦਿਨ ਦਿਹਾੜੇ ਮਾਰਿਆ ਜਾਂਦਾ ਹੈ, ਲਾਅ ਐਂਡ ਆਰਡਰ ਪੰਜਾਬ ਦੀ ਉਸ ਤੇ ਸਥਿਤੀ ਤੇ ਚਰਚਾ ਕਰਾਂਗੇ। ਭਗਵੰਤ ਮਾਨ ਕਹਿੰਦਾ ਵੀ ਨਸ਼ੇ ਵਿਰੁੱਧ ਮੇਰਾ ਸੈਕਿੰਡ ਫੇਜ਼ ਸ਼ੁਰੂ ਹੋ ਗਿਆ, ਉਹਦੇ ਬਾਰੇ ਚਰਚਾ ਕਰਾਂਗੇ। ਅਤੀਸ਼ੀ ਦੀ ਸਟੇਟਮੈਂਟ ਜਿਹੜੀ ਆਈ ਹੈ ਗੁਰੂਆਂ ਦੇ ਉੱਪਰ, ਜਿਹੜੀ ਵਿਧਾਨ ਸਭਾ 'ਚ ਦਿੱਤੇ ਹੈ, ਉਹਦੇ ਬਾਰੇ ਜਾਣਕਾਰੀ 'ਚ ਚਰਚਾ ਕਰਾਂਗੇ। ਫਿਰ ਜਿਹੜੀ ਬਹੁਤ ਪੋਜ਼ਿਟਿਵ ਖਬਰ ਆਈ ਹੈ ਕਿ ਫਸਟ ਡਿਸਟ੍ਰਿਕਟ ਕੋਰਟ ਹੈ ਜਿਹੜੀ ਕੇਰਲਾ ਦੇ ਵਿੱਚ, ਉਹ ਪੇਪਰਲੈਸ ਹੋ ਰਹੀ ਹੈ। ਉਸ ਤੋਂ ਬਾਅਦ ਸਪੋਰਟਸ ਦੇ ਵਿੱਚ ਵਾਰਾਣਸੀ ਦੇ ਵਿੱਚ ਵਾਲੀਬਾਲ ਚੈਂਪੀਅਨਸ਼ਿਪ ਹੋ ਰਿਹਾ, ਉਹਦੇ ਬਾਰੇ ਕਰਨਲ ਸਾਹਿਬ ਦੱਸਣਗੇ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਲ ਸਾਹਿਬ, ਸ਼ੁਰੂ ਕਰਨ ਤੋਂ ਪਹਿਲੇ ਤੁਹਾਡਾ ਜਿਹੜਾ ਇਸ ਹਫਤੇ ਦਾ ਅਨੁਭਵ ਜਾਂ ਕੋਈ ਕੋਈ ਚੀਜ਼ ਸਾਡੇ ਦਰਸ਼ਕਾਂ ਨਾਲ ਤੁਸੀਂ ਕਮਿਊਨੀਕੇਟ ਕਰਨਾ ਚਾਹੁੰਦੇ ਹੋ ਸਰ?
ਇਹ ਹਫਤਾ ਚੰਗਾ ਨਿਕਲਿਆ ਸਤਿੰਦਰ ਜੀ, ਇਹਦੂ ਤੇ ਜ਼ਿਆਦਾ ਖੁਸ਼ੀ ਅਗਲੇ ਹਫਤੇ ਦੀ ਹੋ ਰਹੀ ਹੈ, ਜਦੋਂ ਕਿ ਅਸੀਂ ਲੋਹੜੀ ਮਨਾਵਾਂਗੇ ਤੇ ਮਕਰ ਸੰਕ੍ਰਾਂਤੀ ਮਨਾਵਾਂਗੇ ਤੇ ਪੋਂਗਲ ਮਨਾਵਾਂਗੇ। ਤੇ ਉਹਦੇ ਵਾਸਤੇ ਵੀ ਅਸੀਂ ਸ਼ੁਰੂ ਕਰਨ ਤੋਂ ਪਹਿਲੇ ਹੀ ਆਪਣੇ ਦਰਸ਼ਕਾਂ ਨੂੰ ਤੇ ਸਭ ਨੂੰ ਤੁਹਾਨੂੰ ਵਧਾਈਆਂ ਦਿੰਨੇ ਆ, ਸ਼ੁਭਕਾਮਨਾਵਾਂ ਦਿੰਨੇ ਆ। ਐਡਾ ਐਡਾ ਚੰਗਾ ਅਵਸਰ ਹੈਗਾ ਤੇ ਉਹਦੇ ਵਿੱਚ ਸਾਰੇ ਖੁਸ਼ ਰਹਿਣ।
ਕਰਨਲ ਸਾਹਿਬ, ਜਿਹੜੀ ਫਸਟ ਖਬਰ ਜਿਹੜੀ ਅੱਜ ਅਸੀਂ ਵਿਦੇਸ਼ ਤੋਂ ਸ਼ੁਰੂ ਕਰ ਰਹੇ ਹਾਂ, ਫੋਰਨ ਤੋਂ ਸ਼ੁਰੂ ਕਰ ਰਹੇ ਹਾਂ, ਅਮਰੀਕਾ ਨੇ ਜੋ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਹੈ ਮਦੁਰੋ, ਨਿਕੋਲਸ ਮਦੁਰੋ, ਉਹਨੂੰ ਉਹਦੀ ਵਾਈਫ ਨੂੰ ਵੀ, ਦੋਨਾਂ ਨੂੰ ਰਾਤ ਦੇ ਸਮੇਂ ਦੇ ਵਿੱਚ ਕਿਡਨੈਪ ਕਰਕੇ ਆਪਣੇ ਦੇਸ਼ 'ਚ ਲੈ ਗਏ ਔਰ ਉਹਨਾਂ ਤੇ ਕੇਸ ਚਲਾ ਰਹੇ। ਔਰ ਇਹ ਬੜਾ ਇੰਟਰਨੈਸ਼ਨਲ ਲੈਵਲ ਤੇ ਔਰ ਦੇਸ਼ ਦੇ ਵਿੱਚ ਹਰ ਜਗ੍ਹਾ ਇੱਕ ਬੜਾ ਚਰਚਾ ਦਾ ਵਿਸ਼ਾ ਬਣਿਆ, ਤੇ ਇਸ ਦੇ ਬਾਰੇ ਥੋੜਾ ਜਾਣਕਾਰੀ।
ਸਤਿੰਦਰ ਜੀ, ਜੋ ਇਸ ਵੇਲੇ ਅਮਰੀਕਾ 'ਚ ਹੋ ਰਿਹਾ ਹੈ ਉਹ ਤੇ ਅਮਰੀਕਾ ਜੋ ਕਰ ਰਿਹਾ ਹੈ ਰਾਦਰ, ਉਹ ਬਹੁਤ ਹੀ ਨਿੰਦਣਯੋਗ ਹੈ। ਇਹ ਕੋਈ ਤਰੀਕਾ ਨਹੀਂ ਹੈ ਕਿਸੇ ਇੱਕ ਵੱਡੀ ਪਾਵਰ ਨੂੰ ਜਾਂ ਕਿਸੇ ਵੀ ਦੇਸ਼ ਨੂੰ ਬਿਹੇਵ ਕਰਨ ਦੇ ਵਾਸਤੇ। ਜੋ ਵੀ ਕੰਟਰੀ ਹੈ, ਉਹਦੇ ਲੋਕ ਜਿਹੜੇ ਨੇ ਉਹ ਆਪਣੀ ਸਰਕਾਰ ਚੁਣਦੇ ਨੇ ਤੇ ਕੰਟਰੀ ਦੀ ਸੋਵਰੇਨਿਟੀ ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਅਮਰੀਕਾ ਦਾ ਤੇ ਹੁਣ ਐਸਾ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਇਹ ਉਸੇ ਜਗ੍ਹਾ ਦੇ ਵਿੱਚ ਅਟੈਕ ਕਰਦਾ ਹੈ ਤੇ ਉਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਜਿਹੜਾ ਥੋੜਾ ਕਮਜ਼ੋਰ ਹੋਏ ਤੇ ਜਿੱਥੋਂ ਦੀ ਇਹਨੂੰ ਕੋਈ ਚਾਰ ਪੈਸੇ ਦਾ, ਸਿਰਫ ਪੈਸੇ ਦਾ ਲਾਭ ਹੋਏ। ਕੋਈ ਇਹਦੇ 'ਚ ਕੋਈ ਉਹ ਹੈ ਨਹੀਂ ਹੈ, ਕੋਈ ਆਈਡੀਓਲੋਜੀ ਇਨਵੋਲਵਡ ਨਹੀਂ ਹੈ। ਹੁਣ ਇੱਥੇ ਇਹਨਾਂ ਨੇ ਗੱਲ ਕੀਤੀ ਹੈ, ਕਹਿੰਦੇ ਜੀ ਕਿ ਅਸੀਂ ਡਰੱਗਸ ਦੇ ਵਾਸਤੇ ਤੇ ਡੈਮੋਕ੍ਰੇਸੀ ਲਿਆਉਣ ਵਾਸਤੇ ਕੀਤਾ ਹੈ, ਪਰ ਅਮਰੀਕਨ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਜਦੋਂ ਇਹਦੀ ਗੱਲ ਕੀਤੀ ਹੈ, ਉਹਨੇ ਕੋਈ ਨਾ ਡਰੱਗ ਦੇ ਬਾਰੇ ਕੁਝ ਬੋਲਿਆ, ਨਾ ਉਹਨੇ ਕੁਝ ਡੈਮੋਕ੍ਰੇਸੀ ਦੇ ਬਾਰੇ ਬੋਲਿਆ। ਇਹਦਾ ਮਤਲਬ ਹੈ ਕਿ ਜੋ ਦੁਨੀਆ ਸਮਝਦੀ ਹੈ ਕਿ ਇਹ ਸਿਰਫ ਤੇਲ ਦੇ ਵਾਸਤੇ ਇਹਨਾਂ ਨੇ ਸਾਰਾ ਕੰਮ ਕੀਤਾ ਹੈ, ਉਹਦੇ ਵਿੱਚ ਕਾਫੀ ਸੱਚਾਈ ਹੈਗੀ ਹੈ ਤੇ ਉਹ ਬਹੁਤ ਹੀ ਨਿੰਦਨਯੋਗ ਹੈ। ਹੁਣ ਉੱਤੋਂ ਦੀ ਇਹ ਬੁਲੀਜ਼ ਦੇ ਵਾਂਗੂ ਬਿਹੇਵ ਕਰਨਾ ਸ਼ੁਰੂ ਕਰ ਦਿੱਤਾ ਇਹਨੇ। ਹੁਣ ਇਹ ਕਹਿੰਦੇ ਨੇ ਅਸੀਂ ਗ੍ਰੀਨਲੈਂਡ, ਕੋਲੰਬੀਆ, ਕਿਊਬਾ ਵੀ, ਇਹਨਾਂ ਦੇ ਉੱਤੇ ਵੀ ਅਟੈਕ ਕਰਾਂਗੇ। ਤੇ ਮੇਰਾ ਖਿਆਲ ਦੁਨੀਆ ਨੂੰ ਇਕੱਠੇ ਮਿਲ ਕੇ ਤੇ ਇਹਨਾਂ ਦੀ ਇਹ ਜਿਹੜੀ ਲੁੱਟ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਐਕਚੁਅਲੀ ਤੇ ਸਤਿੰਦਰ ਜੀ, ਇਹ ਹੈ ਹੀ ਲੁਟੇਰੇ ਨੇ। ਇਹ ਆਪਣੇ ਆਪਣੇ ਦੇਸ਼ ਨੂੰ ਛੱਡ ਕੇ ਉੱਥੇ ਗਏ ਸੀਗੇ ਤੇ ਜਾ ਕੇ ਉੱਥੇ ਇਹਨਾਂ ਨੇ ਪਹਿਲੇ ਰੈੱਡ ਇੰਡੀਅਨ ਨੂੰ ਖਰਾਬ ਕੀਤਾ। ਉਹਦੇ ਬਾਅਦ ਅਗਰ ਤੁਸੀਂ ਦੇਖੋ ਤੇ ਇਸ ਵੇਲੇ ਅਮਰੀਕਾ ਜਿਹੜਾ ਉਹ ਥੋੜੀ ਡਿਫੈਂਸ ਇਕਵਿਪਮੈਂਟ ਤੇ IT ਤੇ AI, artificial intelligence ਦੇ ਇਲਾਵਾ ਹੋਰ ਕੁਝ ਪ੍ਰੋਡਿਊਸ ਹੀ ਨਹੀਂ ਕਰਦਾ। ਸੋ ਇਹਦੇ ਵਾਸਤੇ ਆਪਣੇ ਆਪ ਨੂੰ ਸਰਵਾਈਵ ਕਰਨ ਦੇ ਵਾਸਤੇ ਲੁੱਟ ਦੇ ਇਲਾਵਾ ਹੋਰ ਕੋਈ ਤਰੀਕਾ ਨਹੀਂ ਹੈ। ਤੇ ਕਿਉਂਕਿ ਇਹਦੇ ਕੋਲ ਨਿਊਕਲੀਅਰ ਵੈਪਨ ਨੇ ਤੇ ਲੁੱਟ ਇਹਨੇ ਲਗਾ ਰੱਖੀ ਹੈ, ਕਰਜ਼ਾਈ ਹੋਇਆ ਪਿਆ ਬਹੁਤ ਬੁਰੀ ਤਰ੍ਹਾਂ ਦੇ ਨਾਲ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜੇ ਪਾਗਲਪਨ ਅਮਰੀਕਾ ਕਰ ਰਿਹਾ ਹੈ, ਇਹਦੇ ਬਾਰੇ ਪੂਰੀ ਦੁਨੀਆ ਨੂੰ ਬੜੀ ਗੰਭੀਰਤਾ ਨਾਲ ਸੋਚਣਾ ਪਏਗਾ, ਖਾਸ ਕਰ ਬ੍ਰਿਕ ਨੇਸ਼ਨਸ ਨੂੰ ਸੋਚਣਾ ਪਏਗਾ ਕਿ ਇਸ ਤਰੀਕੇ ਦੇ ਨਾਲ ਤੇ ਪੂਰੀ ਦੁਨੀਆ ਦਾ ਜਿਹੜਾ ਇੱਕ ਬੈਲੈਂਸ ਹੈਗਾ, ਉਹ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਜਾਏਗਾ। ਇਹ ਐਦਾਂ ਨਹੀਂ ਕਰਨਾ ਚਾਹੀਦਾ।
ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਵੀ ਹੈ, ਉਹਦੇ ਕਈ ਵਾਰੀ ਜਿਹੜੇ ਉਹਦੇ ਅਸੀਂ ਬੋਡੀ ਲੈਂਗੁਏਜ ਦੇਖਦੇ ਹਾਂ, ਸਭ ਕੁਝ ਦੇਖਦੇ ਹਾਂ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾਓ ਸਰ। ਕਿਆ ਲੱਗਦਾ ਵੀ ਵਾਕਈ ਅਸੀਂ ਕਿਸੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ, ਕਿਆ ਲੱਗਦਾ ਵੀ ਰੈੱਡ ਇੰਡੀਅਨਸ ਵਾਲਾ ਕੰਮ ਲੱਗ ਰਿਹਾ?
ਦੇਖੋ ਸਤਿੰਦਰ ਜੀ, ਦੇਖੋ ਉਹਦੇ ਡੋਨਲਡ ਟਰੰਪ ਦੇ ਬਾਰੇ ਤੇ ਪਹਿਲੇ ਹੀ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਬੁਲੀ, ਇੱਕ ਬੱਚੇ ਦੇ ਵਾਂਗੂ ਬਿਹੇਵ ਕਰਦਾ ਹੈ। ਜਿੱਦਾਂ ਸਕੂਲ ਦੇ ਵਿੱਚ ਬੁਲੀਜ਼ ਹੁੰਦੇ ਨੇ ਨਾ, ਬੁਲੀਜ਼ ਜਿਹੜੇ ਹੁੰਦੇ ਨੇ ਉਹ ਕਾਵਰਡ ਹੁੰਦੇ ਨੇ, ਉਹ ਬੇਸਿਕਲੀ ਡਰਪੋਕ ਹੁੰਦੇ ਨੇ, ਉਹ ਉਸੇ ਨੂੰ ਡਰਾਉਂਦੇ ਨੇ ਜੋ ਡਰ ਜਾਂਦਾ ਹੈ। ਤੇ ਇਹ ਸਾਡੇ ਵਾਸਤੇ ਬਹੁਤ ਚੰਗੀ ਗੱਲ ਹੈ ਕਿ ਸਾਡੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਇੱਦਾਂ ਡੋਨਲਡ ਟਰੰਪ ਦੀ ਬੁਲਿੰਗ ਦੇ ਥੱਲੇ ਨਹੀਂ ਆਏ। ਤੇ ਹੁਣ ਤੁਸੀਂ ਮੈਨੂੰ ਦੱਸੋ, ਟਰੰਪ ਐਡਾ ਕਹਿੰਦਾ ਸੀਗਾ ਕਿ ਉਹ ਵੀ ਲੜਾਈ ਨਹੀਂ ਹੋਣੀ ਚਾਹੀਦੀ ਹਿੰਦੁਸਤਾਨ ਪਾਕਿਸਤਾਨ ਦੀ, ਤੇ ਇੱਦਾਂ ਤੇ ਪਾਕਿਸਤਾਨ ਵੀ ਐਡੇ ਸਾਲਾਂ ਤੋਂ ਇੰਡੀਆ ਦੇ ਵਿੱਚ ਟੈਰਰਿਜ਼ਮ ਨੂੰ ਐਕਸਪੋਰਟ ਕਰ ਰਿਹਾ, ਤੇ ਹੁਣ ਜਿੱਦਾਂ ਇਹ ਵੈਨੇਜ਼ੁਏਲਾ ਦੇ ਵਿੱਚ ਗਿਆ ਤੇ ਅਸੀਂ ਵੀ ਉੱਥੇ ਚਲੇ ਜਾਈਏ, ਫਿਰ ਟਰੰਪ ਨੂੰ ਵੀ ਕੁਝ ਨਹੀਂ ਕਹਿਣਾ ਚਾਹੀਦਾ। ਸੋ ਇਹ ਥੋੜਾ ਮੈਂਟਲੀ ਵੀ ਥੋੜਾ ਡੀਸਟੇਬਲਾਈਜ਼ਡ ਬੰਦਾ ਹੈਗਾ, ਮੈਂ ਤੇ ਬੜਾ ਸਾਫ਼ ਕਹਿ ਰਿਹਾ। ਤੇ ਜ਼ਿਆਦਾ ਇਹ ਐਜ਼ ਅ ਬਿਜ਼ਨਸਮੈਨ ਸੋਚਦਾ, ਐਜ਼ ਅ ਪੋਲੀਟੀਸ਼ੀਅਨ ਜਾਂ ਐਜ਼ ਅ ਸਟੇਟਸਮੈਨ ਨਹੀਂ ਸੋਚਦਾ। ਸੋ ਇਹ ਬੜੇ ਅਫਸੋਸ ਦੀ ਗੱਲ ਹੈ, ਇਹਨੂੰ ਕਿਤਰੇ ਨਾ ਕਿਤਰੇ ਨੱਥ ਪਾਣੀ ਪਏਗੀ।
ਸਰ, ਅਸੀਂ ਅਮਰੀਕਾ ਵੱਲ ਹੀ ਚੱਲਦੇ ਹਾਂ। ਨਿਊਯਾਰਕ ਦਾ ਜਿਹੜਾ ਮੇਅਰ ਹੈ ਜ਼ੋਹਰਾਨ ਮਮਦਾਨੀ, ਇਹਦੀ ਜਿਹੜੀ ਇੰਟਰਫੇਰੈਂਸ ਖਾਲਿਦ ਨੂੰ ਇਹਨੇ ਚਿੱਠੀ ਲਿਖੀ, ਉਸ ਤੋਂ ਬਾਅਦ ਭਾਰਤੀ ਗਵਰਨਮੈਂਟ ਨੇ ਬੜਾ ਕੰਡੈਮ ਕੀਤਾ ਹੈ। ਸਰ, ਉਸ ਐਪੀਸੋਡ ਦੇ ਬਾਰੇ ਵੀ ਥੋੜ੍ਹਾ ਚਾਨਣਾ ਪਾਓ ਔਰ ਸਾਡੇ ਦੇਸ਼ ਨੂੰ ਕੀ ਕਰਨਾ ਚਾਹੀਦਾ ਇਹਦੇ ਬਾਰੇ ਵੀ ਥੋੜ੍ਹਾ ਜਿਹਾ।
ਹਾਂ, ਇਹ ਜਿਹੜਾ ਮਮਦਾਨੀ ਹੈ, ਜ਼ੋਹਰਾਨ ਮਮਦਾਨੀ, ਇਹਨੇ ਵੈਨੇਜ਼ੁਏਲਾ ਦੇ ਬਾਰੇ ਤੇ ਕਦੀ ਕੁਝ ਨਹੀਂ ਬੋਲਿਆ, ਇਹਨੇ ਈਰਾਨ ਦੇ ਬਾਰੇ ਕਦੀ ਕੁਝ ਨਹੀਂ ਬੋਲਿਆ, ਇਹ ਕਿਸੇ ਵੀ ਮੁਸਲਮਾਨ ਸਟੇਟ ਦੇ ਬਾਰੇ ਤੇ ਉਹਨਾਂ ਦੀਆਂ ਐਟਰੋਸਿਟੀਜ਼ ਦੇ ਬਾਰੇ ਜਾਂ ਕਿਸੇ ਵੀ ਐਸੀ ਗੱਲ ਦੇ ਬਾਰੇ ਕਦੀ ਕੁਝ ਨਹੀਂ ਬੋਲਦਾ। ਪਤਾ ਨਹੀਂ ਇਹਨੂੰ ਹਿੰਦੁਸਤਾਨ ਪਾਕਿਸਤਾਨ ਦੇ ਬਾਰੇ ਕੁਝ ਨਹੀਂ ਬੋਲਦਾ, ਅਫਗਾਨਿਸਤਾਨ ਦੇ ਬਾਰੇ ਕੁਝ ਨਹੀਂ ਬੋਲਦਾ, ਤੇ ਐਡੀ ਜ਼ਿਆਦਾ ਇਹਨੂੰ ਮਤਲਬ ਹਿੰਦੁਸਤਾਨ ਦੇ ਵਿੱਚ ਕੀ ਨਜ਼ਰ ਆਉਂਦੀ ਹੈ? ਤੇ ਇਹਨੂੰ ਇਹ ਸਮਝਣਾ ਚਾਹੀਦਾ ਹੈ ਸਤਿੰਦਰ ਜੀ ਕਿ ਇਹ ਐਸੀ ਪੋਜੀਸ਼ਨ 'ਚ ਨਹੀਂ ਹੈ ਕੋਈ, ਇਹਦੀ ਗਵਰਨਮੈਂਟ ਦੇ ਵਿੱਚ ਇੰਟਰਨੈਸ਼ਨਲ ਅਫੇਅਰਸ, ਉੱਥੋਂ ਦੇ ਫੋਰਨ ਅਫੇਅਰਸ ਦੇ ਵਿੱਚ ਇਹਦੀ ਕੋਈ ਪੋਜੀਸ਼ਨ ਨਹੀਂ ਹੈ ਜਿਹਦੇ ਵਿੱਚ ਇਹ ਆਪਣੀਆਂ ਇਸ ਤਰੀਕੇ ਦੀਆਂ ਬਿਆਨਬਾਜ਼ੀ ਕਰੇ। ਹਿੰਦੁਸਤਾਨ ਇੱਕ ਬਹੁਤ ਵੱਡੀ ਤੇ ਬਹੁਤ ਇੱਕ ਵਾਈਬ੍ਰੈਂਟ ਡੈਮੋਕ੍ਰੇਸੀ ਹੈਗੀ ਹੈ। ਸਾਡੇ ਕੋਲ ਇੱਕ ਬਹੁਤ ਚੰਗਾ ਕੋਰਟਸ ਦਾ ਸਿਸਟਮ ਹੈਗਾ, ਸਾਡੇ ਕੋਲ ਬੜਾ ਇੱਕ ਚੰਗਾ ਜੁਡੀਸ਼ੀਅਲ ਸਿਸਟਮ ਹੈਗਾ ਤੇ ਸਾਨੂੰ ਇਸ ਤਰੀਕੇ ਦੀ ਸਿਖਲਾਈ ਦੇਣ ਦੀ ਕੋਈ ਜ਼ਰੂਰਤ ਨਹੀਂ। ਅਸੀਂ ਆਪਣੀ ਸਿਕਿਉਰਿਟੀ ਵੀ ਸੰਭਾਲ ਸਕਦੇ ਹਾਂ, ਅਸੀਂ ਆਪਣੇ ਇੰਟਰਨਲ ਅਫੇਅਰਸ ਵੀ ਸੰਭਾਲ ਸਕਦੇ ਹਾਂ। ਐਸੀਆਂ ਗੱਲਾਂ ਕਰਕੇ ਜ਼ੋਹਰਾਨ ਮਮਦਾਨੀ ਆਪਣੀ ਤੇ ਆਪਣੇ ਦੇਸ਼ ਦੀ ਹੀ ਬੇਇੱਜ਼ਤੀ ਕਰ ਰਿਹਾ ਹੈ। ਜਗ੍ਹਾ ਜਗ੍ਹਾ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਉਹਨੂੰ ਗਾਲਾਂ ਪੈ ਰਹੀਆਂ ਨੇ, ਆਪਣੇ ਖਾਨਦਾਨ ਦੀ ਬੇਇੱਜ਼ਤੀ ਕਰ ਰਿਹਾ ਹੈ, ਆਪਣੇ ਪੂਰਵਜਾਂ ਦੀ ਬੇਇੱਜ਼ਤੀ ਕਰ ਰਿਹਾ ਹੈ ਤੇ ਉਹਨੂੰ ਆਪਣੇ ਕੰਮ ਦੇ ਨਾਲ ਆਪਣਾ ਮਤਲਬ ਰੱਖਣਾ ਚਾਹੀਦਾ ਹੈ। ਆਪਣਾ ਆਪਣਾ ਦੇਖੇ ਜੋ ਵੀ ਉਹਨੂੰ ਛੋਟੀ ਜਿਹੀ ਜਗ੍ਹਾ ਦਾ ਮੇਅਰ ਬਣਾਇਆ ਹੋਇਆ ਹੈ। ਸਤਿੰਦਰ ਜੀ, ਆਪਣੇ ਆਪ ਨੂੰ ਪਤਾ ਨਹੀਂ ਸਮਝਦੇ ਕੀ ਨੇ ਉਹ। ਨਿਊਯਾਰਕ ਹੈਗਾ, 80 ਲੱਖ ਦੀ ਉਹਦੀ ਆਬਾਦੀ ਹੈ। ਸਾਡੀ ਦਿੱਲੀ ਦੀ ਦੇਖ ਲਓ, ਦਿੱਲੀ ਦੇ ਵਿੱਚ 3 ਕਰੋੜ ਬੰਦੇ ਹੈਗੇ ਨੇ, ਅਸੀਂ ਉਹਨੂੰ ਚਲਾ ਲੈਂਦੇ ਆ ਤੇ ਉਹ ਆਪਣਾ ਇਹ ਏਡੀ ਛੋਟਾ ਜਿਹਾ, ਮੈਂ ਗਿਆ ਹੋਇਆ ਨਿਊਯਾਰਕ, ਗੰਦ ਪਿਆ ਉੱਥੇ, ਬੁਰਾ ਹਾਲ ਮੰਦੇ ਦਿਹਾੜੇ। ਤੇ ਮਤਲਬ ਇਹਨਾਂ ਨੂੰ ਥੋੜ੍ਹਾ ਜਿਹਾ ਸੰਤੁਲਨ ਰੱਖਣਾ ਚਾਹੀਦਾ ਹੈ ਕਿ ਦੂਸਰੇ ਦੇ ਬਾਰੇ ਗੱਲ ਕਰਨ ਤੋਂ ਪਹਿਲੇ ਸੋਚ ਲਓ ਕੁਛ। ਅਗਰ ਤੁਸੀਂ ਆਪਣਾ ਇੱਜ਼ਤ ਮਾਨ ਸਤਿਕਾਰ ਕਰਨਾ ਚਾਹੁੰਦੇ ਹੋ ਤੇ ਦੂਸਰੇ ਦਾ ਵੀ ਕਰਨਾ ਸਿੱਖੋ। ਕੋਈ ਐਡੀ ਵੱਡੀ ਚੀਜ਼ ਨਹੀਂ ਹੈ ਨਿਊਯਾਰਕ ਜਿੰਨੀ ਇਹਨਾਂ ਨੇ ਬਣਾ ਕੇ ਰੱਖੀ ਹੋਈ ਹੈ। ਸ਼ਾਮ ਨੂੰ ਉੱਥੇ ਚਲੇ ਜਾਓ, ਐਡਾ ਗੰਦ ਪਿਆ ਹੁੰਦਾ। ਉਹਨਾਂ ਦੀ ਜਿਹੜੀ ਅੰਡਰਗਰਾਉਂਡ ਹੈਗੀ ਹੈ ਉਹ ਬਹੁਤ ਗੰਦੀ ਹੈ, ਅੱਧੀਆਂ ਚੀਜ਼ਾਂ ਟੁੱਟ ਰਹੀਆਂ ਨੇ ਤੇ ਕਾਹਦੇ ਵਾਸਤੇ ਛਾਲਾਂ ਮਾਰਦੇ ਫਿਰਦੇ ਨੇ, ਹੈ ਕੀ ਨੇ?
ਸਰ, ਆਪਾਂ ਹੁਣ ਆਪਣੇ ਦੇਸ਼ ਵੱਲ ਆਉਂਦੇ ਹਾਂ, ਪਹਿਲੇ ਦਿੱਲੀ ਵੱਲ ਚੱਲਦੇ ਹਾਂ। ਦਿੱਲੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਆਤਿਸ਼ੀ ਇੱਕ ਸਟੇਟਮੈਂਟ ਦਿੰਦੀ ਹੈ ਜਦੋਂ ਗੁਰੂਆਂ ਦੇ ਉੱਪਰ, ਨੌਵੇਂ ਗੁਰੂ ਤੇਗ ਬਹਾਦਰ ਦੇ ਉੱਪਰ ਡਿਸਕਸ਼ਨ ਹੋ ਰਹੀ ਹੁੰਦੀ ਹੈ, ਉਹ ਬੜੀ ਵਾਇਰਲ ਹੁੰਦੀ ਹੈ, ਸਭ ਕੁਝ ਹੁੰਦਾ ਹੈ। ਔਰ ਉਸ ਤੋਂ ਬਾਅਦ ਅਸੀਂ ਦੇਖਿਆ ਵੀ ਹੈ, ਕੱਲ੍ਹ ਤੋਂ ਵੀਡੀਓਜ਼ ਚੱਲ ਰਹੀਆਂ ਆ ਪੰਜਾਬ ਦੇ ਵਿੱਚ ਵੀ, ਉਸ ਨੂੰ ਲੈ ਕੇ ਕਪਿਲ ਮਿਸ਼ਰਾ ਦੇ ਉੱਪਰ FIR ਦਰਜ ਕਰ ਦਿੱਤੀ ਜਾਂਦੀ ਹੈਗੀ। ਫਿਰ ਉਸ ਤੋਂ ਬਾਅਦ ਲੀਡਰ ਆਫ ਆਪੋਜੀਸ਼ਨ ਜਿਹੜਾ ਪੰਜਾਬ ਦੇ ਵਿੱਚ ਹੈਗੇ, ਉਹਨਾਂ ਦੇ ਉੱਪਰ ਵੀ ਪੰਜਾਬ ਸਰਕਾਰ ਪਰਚੇ ਦਰਜ ਕਰਦੀ ਹੈਗੀ। ਇਹ ਸਾਰਾ ਇਨਸੀਡੈਂਟ ਬਾਰੇ ਸਰ ਤੁਹਾਨੂੰ ਫਿਰ ਕੀ ਲੱਗਦਾ ਸਰ, ਇਹ ਕੀ ਹੈ ਸਰ?
ਸਤਿੰਦਰ ਜੀ, ਬੜੇ ਅਫਸੋਸ ਦੀ ਗੱਲ, ਬਹੁਤ ਦਿਲ ਨੂੰ ਦੁੱਖ ਪਹੁੰਚਦਾ ਹੈ ਇਸ ਗੱਲ ਦੇ ਵਿੱਚ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਅਤੀਸ਼ੀ ਜਿਹੜੀ ਹੈ, ਇਹ ਇੱਕ ਐਥਿਸਟ ਹੈ, ਇਹ ਰੱਬ ਨੂੰ ਮੰਨਦੀ ਨਹੀਂ ਕਿ ਰੱਬ ਹੈਗਾ। ਤੇ ਚਲੋ ਕੋਈ ਗੱਲ ਨਹੀਂ, ਉਹ ਆਪਣਾ ਮੰਨਣਾ ਹੈ, ਆਪਣੀ ਉਹਦੀ ਜ਼ਿੰਦਗੀ ਹੈ, ਅਸੀਂ ਉਸ ਚੀਜ਼ ਦੀ ਇੱਜ਼ਤ ਕਰਨੇ ਆ। ਅਸੀਂ ਤੇ ਕਦੀ ਉਹਨੂੰ ਇਹ ਨਹੀਂ ਕਿਹਾ ਕਿ ਤੂੰ ਰੱਬ ਨੂੰ ਕਿਉਂ ਨਹੀਂ ਮੰਨਦੀ ਹੈ, ਤੂੰ ਗਲਤ ਹੈ ਜਾਂ ਤੂੰ ਠੀਕ ਹੈ। ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜਿਊਣੀ ਹੈ। ਪਰ ਇਸ ਤਰੀਕੇ ਦਾ ਗਰੂਰ ਹੋਣਾ ਬੰਦੇ 'ਚ, ਜਿਸ ਤਰੀਕੇ ਨਾਲ ਉਹਨੇ ਗੱਲ ਕੀਤੀ ਹੈ, ਇਹ ਇੱਕ ਬੜੇ ਗਰੂਰ ਦੀ ਗੱਲ ਹੈਗੀ ਹੈ ਕਿ ਮੈਂ ਹੀ ਬੜੀ ਹੁਸ਼ਿਆਰ ਹਾਂ, ਬਾਕੀ ਤੇ ਸਾਰੇ ਬੇਵਕੂਫ ਨੇ, ਮੈਨੂੰ ਸਭ ਕੁਝ ਪਤਾ ਹੈ। ਇਹ ਇਮੈਚੁਰਿਟੀ ਹੈ। ਤੇ ਇੱਕ ਚੀਜ਼ ਹੁੰਦੀ ਹੈ ਸਤਿੰਦਰ ਜੀ, ਐਕਟ ਆਫ ਓਮਿਸ਼ਨ, ਇੱਕ ਹੁੰਦੀ ਹੈ ਐਕਟ ਆਫ ਕਮਿਸ਼ਨ। ਇਹ ਨਹੀਂ ਕਿਹਾ ਜਾਂਦਾ ਸਕਦਾ ਕਿ ਅਤੀਸ਼ੀ ਨੂੰ ਪਤਾ ਨਹੀਂ ਕਿ ਉਹ ਕੀ ਗੱਲ ਕਰ ਰਹੀ ਹੈ। ਉਹ ਪਹਿਲੇ ਬੁਲਾਰਾ ਰਹੀ ਹੋਈ ਹੈ, ਮੈਂ ਵੀ ਬੁਲਾਰਾ ਵਾਂ ਬੀਜੇਪੀ ਦਾ ਪੰਜਾਬ ਦਾ ਕਈ ਸਾਲਾਂ ਤੋਂ। ਮੈਂ ਕਈ ਦੋ ਤਿੰਨ ਚੀਫ ਮਿਨਿਸਟਰ ਦੇਖ ਲਏ ਨੇ, ਕਈ ਚੀਜ਼ਾਂ ਦੇਖ ਲਈਆਂ ਨੇ। ਸਤਿੰਦਰ ਜੀ, ਕੋਈ ਵੀ ਮੇਰੀ ਪੁਰਾਣੀ ਕੱਢ ਲਓ, ਮੈਂ ਅੱਜ ਤੱਕ ਕਿਸੇ ਚੀਫ ਮਿਨਿਸਟਰ ਜਾਂ ਕਿਸੇ ਬੰਦੇ ਦੇ ਮਾਨ ਸਤਿਕਾਰ ਦੇ ਉੱਤੇ ਕੋਈ ਪਰਸਨਲ ਹਮਲਾ ਕਦੀ ਨਹੀਂ ਕੀਤਾ। ਹਮਲੇ ਜਿਹੜੇ ਹੁੰਦੇ ਨੇ, ਪੋਲੀਟੀਕਲ ਹਮਲੇ ਹੁੰਦੇ ਨੇ, ਉਹ ਆਈਡੀਓਲੋਜੀ ਦੇ ਉੱਤੇ ਬੇਸਡ ਹੁੰਦੇ ਨੇ, ਪਾਲਿਸੀ ਦੇ ਉੱਤੇ ਬੇਸਡ ਹੁੰਦੇ ਨੇ, ਕਿਸੇ ਦੀ ਰਿਲੀਜਨ ਦੇ ਉੱਤੇ, ਕਿਸੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਇਹ ਨਹੀਂ ਹੁੰਦੇ।
ਵਰਕਿੰਗ ਸਟਾਈਲ ਤੇ ਹੁੰਦੀ ਹੈ।
ਇਹ ਜੋ ਹੈ ਇਹ ਗਲਤ ਹੈ, ਇਹ ਇਮੈਚੁਰਿਟੀ ਹੈ। ਤੇ ਅਗਰ ਲੋਕ ਇਸ ਵੇਲੇ ਖਫਾ ਨੇ ਤੇ ਉਹਨਾਂ ਨੂੰ ਇਹਨੇ ਪੂਰਾ ਰੀਜ਼ਨ ਦਿੱਤਾ ਖਫਾ ਹੋਣ ਵਾਸਤੇ। ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਉੱਤੇ ਇਸ ਤਰੀਕੇ ਨਾਲ ਪਰਚੇ ਪੁਰਚੇ ਲਗਾਉਣ ਤੇ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਤੋਂ ਚੰਗਾ ਆਮ ਆਦਮੀ ਪਾਰਟੀ ਵਾਸਤੇ ਇਹ ਹੋਏਗਾ ਕਿ ਅਤੀਸ਼ੀ ਆਪਣੇ ਜਿਹੜੇ ਉਹਨੇ ਸ਼ਬਦ ਬੋਲੇ ਨੇ ਉਹਨਾਂ ਵਾਸਤੇ ਮਾਫੀ ਮੰਗ ਲੇ ਤੇ ਆਇੰਦਾ ਤੋਂ ਇਹ ਖਿਆਲ ਰੱਖੇ ਕਿ ਇਹ ਕਹਿਣਾ ਨਹੀਂ। ਐਸੀਆਂ ਗੱਲਾਂ ਕਹਿ ਕੇ ਉਹ ਆਪਣੇ ਆਪ ਨੂੰ ਤੇ ਆਪਣੀ ਪਾਰਟੀ ਨੂੰ ਹੀ ਨੀਵਾਂ ਕਰ ਰਹੀ ਹੈ, ਹੋਰ ਕਿਸੇ ਨੂੰ ਨਹੀਂ ਨੀਵਾਂ ਕਰ ਰਹੀ। ਉਹ ਦਿਖਾ ਰਹੀ ਹੈ ਕਿ ਉਹਦੇ ਵਿੱਚ ਕਿੰਨੀ ਅਕਲ ਦੀ ਕਿੰਨੀ ਕੁ ਕਮੀ ਹੈਗੀ ਹੈ। ਸੋ ਮੈਂ ਇੱਥੇ ਮਤਲਬ ਹੋਰ ਲੋਕਾਂ ਨੇ ਹੋਰ ਬਹੁਤ ਕੁਝ ਬੋਲ ਦਿੱਤਾ, ਮੈਨੂੰ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੈ। ਪਰ ਅਸੀਂ ਵੀ ਪੰਜਾਬ ਪਲਸ ਦੇ ਵੱਲੋਂ, ਤੁਹਾਡੇ ਵੱਲੋਂ, ਆਪਣੇ ਵੱਲੋਂ ਅਸੀਂ ਬਹੁਤ ਨਿੰਦਾ ਕਰਨੇ ਆ ਇਸ ਚੀਜ਼ ਦੀ। ਤੇ ਅਗਰ ਇਸ ਨਿੰਦਾ ਦੇ ਵਾਸਤੇ ਹੁਣ ਚੀਫ ਮਿਨਿਸਟਰ ਭਗਵੰਤ ਮਾਨ ਸਾਡੇ ਅਗੇਂਸਟ ਵੀ ਕੋਈ ਕਾਰਵਾਈ ਕਰਨੀ ਚਾਹੁੰਦੇ ਨੇ ਤੇ ਕਰ ਲੈਣ।
ਸਰ, ਆਪਾਂ ਹੁਣ ਜਦੋਂ ਪੰਜਾਬ ਵੱਲ ਆਉਂਦੇ ਹਾਂ, ਪੰਜਾਬ ਦੇ ਵਿੱਚ ਆਪ ਦਾ ਸਿਟਿੰਗ ਸਰਪੰਚ ਜਰਮਲ ਸਿੰਘ ਤਰਨ ਤਾਰਨ ਦੇ ਵਿੱਚ ਦਿਨ ਦਿਹਾੜੇ ਦੋ ਮੁੰਡੇ ਉਹਨੂੰ ਗੋਲੀ ਮਾਰ ਦਿੰਦੇ ਆ। ਔਰ ਇੱਦਾਂ ਦੀ ਇੱਕ ਲਾਅ ਐਂਡ ਆਰਡਰ the situation ਹੈ, ਉਹਦੇ ਵਿੱਚ ਪੰਜਾਬ ਦਾ ਆਪ ਦਾ ਐਮਐਲਏ ਵੀ ਸੀਗੇ ਉੱਥੇ ਮੌਕੇ ਦੇ ਵਿੱਚ, ਜਿਨ੍ਹਾਂ ਦਾ ਸਵਰਨ ਸਿੰਘ ਦੁਆ, ਉਸ ਵਿਆਹ ਪਾਰਟੀ 'ਚ। ਇੱਦਾਂ ਦੀ ਜਦੋਂ ਘਟਨਾਵਾਂ ਹੁੰਦੀਆਂ ਤੇ ਪੰਜਾਬ ਦੇ ਵਿੱਚ ਕੀ ਲੱਗਦਾ ਸਾਨੂੰ ਕਿ ਇੱਦਾਂ ਲਾਅ ਐਂਡ ਆਰਡਰ ਦਾ ਇੱਦਾਂ ਦੀ ਸਥਿਤੀ ਹੋ ਗਈ ਹੈ ਵੀ ਜਿੱਥੇ ਅਸੀਂ ਸੇਫ ਹੀ ਨਹੀਂ ਹੈ, ਹਰ ਰੋਜ਼ ਦੀ ਦੋ ਤਿੰਨ ਘਟਨਾਵਾਂ ਇੱਦਾਂ ਦੀ ਹੋ ਰਹੀ ਹੈ?
ਸਤਿੰਦਰ ਜੀ, ਅਸੀਂ ਬਹੁਤ ਵਾਰ ਮੀਡੀਆ ਡਿਬੇਟਸ ਦੇ ਵਿੱਚ ਸਿਰਫ ਭਾਰਤੀ ਜਨਤਾ ਪਾਰਟੀ ਨਹੀਂ, ਲੋਕ ਵੀ, ਸਮਾਜ ਵੀ, ਦੂਸਰੀਆਂ ਪਾਰਟੀਆਂ ਵੀ ਇਹ ਗੱਲ ਆਪ ਦੀ ਸਰਕਾਰ ਨੂੰ ਕਹਿਣ ਦੀ ਕੋਸ਼ਿਸ਼ ਕਰਦੀਆਂ ਨੇ ਕਿ ਲਾਅ ਐਂਡ ਆਰਡਰ ਜਿਹੜਾ ਹੈਗਾ ਇਹ ਬਿਲਕੁਲ ਹੱਥੋਂ ਬਾਹਰ ਨਿਕਲ ਰਿਹਾ ਹੈ। ਪਰ ਸਰਕਾਰ ਹਮੇਸ਼ਾ ਇੱਕ ਡਿਫੈਂਸਿਵ ਮੋਡ ਦੇ ਵਿੱਚ ਰਹਿੰਦੀ ਹੈ, ਇੱਕ ਡਿਨਾਈਲ ਮੋਡ ਦੇ ਵਿੱਚ ਰਹਿੰਦੀ ਹੈ, ਹਮੇਸ਼ਾ ਕਹਿੰਦੀ ਰਹਿੰਦੀ ਹੈ ਕਿ ਅਸੀਂ ਬਹੁਤ ਚੰਗਾ ਕਰ ਰਹੇ ਹਾਂ। ਹੁਣ ਅੱਖਾਂ ਬੰਦ ਕਰਕੇ ਬੈਠੇ ਰਹੋਗੇ ਤੇ ਇਹ ਤੇ ਤੁਸੀਂ ਨਹੀਂ ਕਹਿ ਸਕਦੇ ਕਿ ਬਿੱਲੀ ਜਿਹੜੀ ਹੈ ਤੁਹਾਨੂੰ ਖਾਏਗੀ ਨਹੀਂ। ਸੋ ਇਹ ਜਿਹੜਾ ਇਹ ਐਟੀਟਿਊਡ ਹੈਗੀ ਹੈ, ਇਹ ਐਟੀਟਿਊਡ ਇਹਨਾਂ ਨੂੰ ਬਦਲਣੀ ਪਏਗੀ ਆਮ ਆਦਮੀ ਪਾਰਟੀ ਨੂੰ। Actually law and order situation ਬਹੁਤ ਖਰਾਬ ਹੈ। ਉਹ ਤੁਸੀਂ ਵੀ ਵੀਡੀਓ ਦੇਖਿਆ, ਮੈਂ ਦੇਖਿਆ, ਜਿਹੜੇ ਦਰਸ਼ਕਾਂ ਨੇ ਨਹੀਂ ਦੇਖਿਆ, ਬੜੇ ਮਜ਼ੇ ਨਾਲ ਦੋ ਮੁੰਡੇ ਆਏ, ਚੱਲ ਕੇ ਆਏ, ਆ ਕੇ ਉਹਦੇ ਬਿਲਕੁਲ ਪਿੱਛੇ ਖੜੇ ਹੋ ਕੇ ਸਰਪੰਚ ਦੇ ਪਿਸਟਲ ਕੱਢੀ, ਗੋਲੀ ਚਲਾਈ ਤੇ ਦੌੜ ਗਏ।
ਸਿਰ ਤੇ ਗੋਲੀ ਮਾਰੀ,
ਤੁਸੀਂ ਦੱਸੋ, ਇਹ ਤੋਂ ਜ਼ਿਆਦਾ ਮਤਲਬ ਇੱਕ ਇਨਸਾਨ ਦੇ ਵਿੱਚ ਕਿੱਦਾਂ ਆ ਸਕਦੀ ਹੈ ਕਿ ਮਤਲਬ ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਸਾਡੇ ਖਿਲਾਫ ਕੁਝ ਹੋ ਹੀ ਨਹੀਂ ਸਕਦਾ। ਤੇ ਸਤਿੰਦਰ ਜੀ, ਇਹ ਕੋਈ ਇੱਕ ਇਕੱਲੀ ਗੱਲ ਨਹੀਂ ਹੈ। ਕੋਈ ਇੱਕ ਕਾਂਗਰਸ ਦਾ ਵਰਕਰ ਸੀਗਾ, ਉਹਨੂੰ ਇਹਨਾਂ ਨੇ 20 ਬੁਲੇਟਸ ਮਾਰ ਕੇ ਮਾਰਿਆ ਪਿੱਛੇ ਜੇ, ਤੇ ਉਹਦੇ ਬਾਅਦ ਫਿਰ ਇੱਕ ਟ੍ਰੇਡਰ ਨੂੰ ਵੀ ਮਾਰ ਦਿੱਤਾ। ਇੱਕ 30 ਸਾਲ ਦੇ ਬੱਚੇ ਨੂੰ, ਮੁੰਡੇ ਨੂੰ ਡਿਸਮੈਂਬਰ ਕਰ ਦਿੱਤਾ ਪੂਰਾ, ਵੱਢ ਵੁੱਢ ਕੇ ਤੇ ਉਹ ਉੱਥੇ ਸੁੱਟ ਦਿੱਤਾ। ਇੱਕ 15 ਸਾਲ ਦਾ ਮੁੰਡਾ ਜਿਹੜਾ ਹੈ ਸਤਿੰਦਰ ਜੀ, ਉਹ ਪਾਕਿਸਤਾਨ ਦੇ ਵਾਸਤੇ ਸਪਾਈਂਗ ਕਰ ਰਿਹਾ। 15 ਸਾਲ ਦਾ ਮੁੰਡਾ, ਤੁਸੀਂ ਅੰਦਾਜ਼ਾ ਲਗਾਓ ਹੈ। ਤੇ ਕੁਝ ਐਸੇ ਵੀ ਬੰਦੇ ਫੜੇ ਗਏ ਨੇ ਜੋ ਕਿ ਖਾਲਿਸਤਾਨ ਦੇ ਪ੍ਰਚਾਰਕ ਨੇ ਤੇ ਉਹ ਕੁਝ ਇੱਥੇ ਪੰਜਾਬ। ਸੋ ਕੋਈ ਇੱਕ ਗੱਲ ਨਹੀਂ ਹੋ ਰਹੀ ਸਤਿੰਦਰ ਜੀ, ਬਹੁਤ ਸਾਰੇ ਅਲੱਗ-ਅਲੱਗ ਤਰੀਕੇ ਦੀਆਂ ਕ੍ਰਾਈਮਸ ਜਿਹੜੀਆਂ ਨੇ ਉਹ ਬਹੁਤ ਹੀ ਇੱਕ ਖੁੱਲ੍ਹੇ ਤਰੀਕੇ ਨਾਲ ਹੋ ਰਹੀਆਂ ਨੇ ਤੇ ਇਹਦੇ ਬਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਤੇ ਜਿਹੜੀ ਅਸੀਂ ਉਹਨਾਂ ਨੂੰ ਸਲਾਹ ਦੇ ਰਹੇ ਹਾਂ ਕਿ ਤੁਸੀਂ ਥੋੜ੍ਹੀ ਸਖਤੀ ਕਰੋ, ਉਹ ਸਲਾਹ ਦੇ ਨਾਲ ਉਹਨਾਂ ਨੂੰ ਲੱਗਣਾ ਚਾਹੀਦਾ, ਪਰ ਉਹ ਨਹੀਂ ਲੱਗ ਰਹੇ। ਹੁਣ ਇਹਦੇ ਵਾਸਤੇ ਅਗਰ ਉਹ ਨਹੀਂ ਲੱਗ ਰਹੇ ਤੇ ਸਾਨੂੰ ਸਿਵਲ ਸੁਸਾਇਟੀ ਨੂੰ ਵੀ ਸੋਚਣਾ ਚਾਹੀਦਾ ਇਹਦੇ ਬਾਰੇ 'ਚ। ਤੁਸੀਂ ਦੇਖੋ ਸਤਿੰਦਰ ਜੀ, ਬੱਚੇ ਤੇ ਸਾਡੇ ਹੀ ਨੇ ਨਾ, ਜਿਹੜਾ ਬੱਚਾ 15 ਸਾਲ ਦਾ ਸਪਾਈਂਗ ਕਰ ਰਿਹਾ ਉਹ ਬੱਚਾ ਤੇ ਸਾਡਾ ਹੀ ਹੈ। ਸਾਨੂੰ ਆਪਣੇ ਵੀ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਇਹ ਦੇਖਣ ਵਾਸਤੇ ਕਿ ਉਹ ਐਸੀਆਂ ਗੱਲਾਂ ਕਿਉਂ ਕਰ ਰਿਹਾ ਤੇ ਉਹਨੂੰ ਨਹੀਂ ਕਰਨੀਆਂ ਚਾਹੀਦੀਆਂ ਮੇਰੇ ਹਿਸਾਬ ਦੇ ਨਾਲ। ਤੇ ਜਿਹੜੇ ਦੋ ਮੁੰਡੇ ਆਏ ਨੇ ਜਿਨ੍ਹਾਂ ਨੇ ਆ ਕੇ ਉਹ ਮਾਰਿਆ ਉਹਨੂੰ, ਕੀ ਕਹਿੰਦੇ ਨੇ, ਗੋਲੀ ਮਾਰੀ ਹੈ, ਉਹ ਵੀ ਸਾਡੇ ਬੱਚੇ ਨੇ। ਸੋ ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਪਰ ਜ਼ਿਆਦਾ ਫਰਜ਼ ਜਿਹੜਾ ਹੁੰਦਾ ਨਾ ਲਾਅ ਐਂਡ ਆਰਡਰ ਦਾ, ਇਹ ਹਮੇਸ਼ਾ ਹੀ ਸਰਕਾਰ ਦਾ ਹੁੰਦਾ ਹੈ। ਅਗਰ ਸਰਕਾਰ ਇਹ ਡਰ ਪਾਉਂਦੀ ਹੈ ਤੇ ਫੇਰ ਹੀ ਲੋਕ ਥੋੜ੍ਹੇ ਸੰਭਲੇ ਰਹਿੰਦੇ ਨੇ। ਸੋ ਬੜਾ ਅਫਸੋਸ ਹੈ ਅਸੀਂ ਉਹ ਸਰਪੰਚ ਜੀ ਦੇ ਫੈਮਿਲੀ ਨੂੰ ਆਪਣੀਆਂ ਕੰਡੋਲੈਂਸਿਸ ਦਿੰਨੇ ਆ। ਬਾਕੀ ਵੀ ਜਿਹੜਿਆਂ ਦੀ ਇਸ ਤਰੀਕੇ ਨਾਲ ਡੈਥ ਹੋਈ ਹੈ, ਕਾਂਗਰਸ ਦੇ ਵਰਕਰ ਦੀ, ਉਹ ਜਿਹੜਾ ਮੁੰਡਾ ਹੈਗਾ, ਉਹਨਾਂ ਨੂੰ ਵੀ ਅਸੀਂ ਕੰਡੋਲੈਂਸਿਸ ਦਿੰਨੇ ਆ ਤੇ ਇਹ ਉਮੀਦ ਦੇ ਨਾਲ ਕਹਿੰਦੇ ਆ ਕਿ ਸਰਕਾਰ ਸਾਡੀ ਗੱਲ ਮੰਨੇਗੀ ਤੇ ਇਹ ਡਿਨਾਇਲ ਮੋਡ ਦੇ ਵਿੱਚੋਂ ਬਾਹਰ ਨਿਕਲੇਗੀ।
ਸਰ, ਨਾਲ ਹੁਣ ਪੰਜਾਬ ਦੇ ਵਿੱਚ ਪਰਸੋਂ 3 ਦਿਨ ਪਹਿਲੇ ਯੁੱਧ ਨਸ਼ਾ ਵਿਰੁੱਧ ਜਿਹੜੀ ਇੱਕ ਅਭਿਆਨ ਇਹਨਾਂ ਨੇ ਚੱਲ ਰਿਹਾ ਹੈ, ਚਲਾ ਰਹੇ ਹੈ, ਉਸ ਅਭਿਆਨ ਦੇ ਵਿੱਚ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਸੈਕਿੰਡ ਸਟੇਜ ਤੇ ਆ ਗਏ, ਹੁਣ ਅਸੀਂ ਉਹਦਾ ਆਗਾਜ਼ ਕਰ ਰਹੇ ਹਾਂ। ਜਲੰਧਰ 'ਚ ਆਗਾਜ਼ ਕੀਤਾ, ਉਹਦੇ ਵਿੱਚ ਇਹਨਾਂ ਨੇ ਅਰਵਿੰਦ ਕੇਜਰੀਵਾਲ ਵੀ ਬੁਲਾਏ, ਸਭ ਕੁਝ ਇਹਨਾਂ ਨੇ ਬਹੁਤ ਚੀਜ਼ਾਂ ਉੱਥੇ ਬੋਲੀਆਂ ਵੀ ਹੈਗੇ। ਔਰ ਪ੍ਰੈਕਟੀਕਲੀ ਜਦੋਂ ਆਪਾਂ ਲਾਈਫ 'ਚ ਪੰਜਾਬ ਦੇ ਸਫ਼ਰ ਕਰਦੇ, ਸਭ ਕੁਝ ਕਰਦੇ ਹਾਂ, ਜਦੋਂ ਰੋਜ਼ ਮੈਂ ਖਬਰਾਂ ਪੜ੍ਹਦਾ ਤੇ ਉਹਦੇ ਵਿੱਚ ਲੱਗਦਾ ਵੀ ਕਿਤੇ ਉੱਥੇ ਨਸ਼ਾ ਮਿਲ ਗਿਆ, ਕਿਤੇ ਉੱਥੇ ਮਿਲ ਗਿਆ, ਔਰ ਅਸੀਂ ਇੰਨੇ ਮੁਕੱਦਮੇ ਦਰਜ ਕਰਤੇ, ਪਰੰਤੂ ਇੰਨੇ ਬੰਦੇ ਨਸ਼ੇ ਨਾਲ ਮਰ ਵੀ ਗਏ, ਓਵਰਡੋਜ਼ ਲੈ ਕੇ ਮਰ ਵੀ ਗਏ। ਇਹ ਸਰ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ, ਕਿੱਦਾਂ ਠੀਕ ਹੋ ਸਕਦੀ ਸਥਿਤੀ?
ਸਤਿੰਦਰ ਜੀ, ਸਭ ਤੋਂ ਪਹਿਲੇ ਤਾਂ ਸਾਡੇ ਚੀਫ ਮਿਨਿਸਟਰ ਨੂੰ ਆਪਣੇ ਆਪ ਨੂੰ ਠੀਕ ਕਰਨਾ ਚਾਹੀਦਾ। ਜਿਹੜਾ ਬੰਦਾ ਇਹ ਯੁੱਧ ਨਸ਼ਿਆਂ ਵਿਰੁੱਧ ਕਰ ਰਿਹਾ ਹੈ, ਉਹ ਆਪਣੇ ਆਪ ਹੀ is a alcoholic ਹੈ। ਉਹ ਸਬਸਟੈਂਸ ਅਬਿਊਜ਼ ਦੇ ਵਿੱਚ ਏਡੀ ਬੁਰੀ ਤਰ੍ਹਾਂ ਨਾਲ ਪਿਆ ਹੋਇਆ ਹੈ ਕਿ ਉਹਨੂੰ ਅਕਾਲ ਤਖਤ ਸਮਨ ਕਰ ਰਹੇ ਨੇ ਤੇ ਉਹ ਜਾ ਨਹੀਂ ਰਿਹਾ। ਕਹਿੰਦਾ ਮੈਂ ਉੱਥੇ ਜਾ ਕੇ ਤੇ ਸਵਾਲ ਜਵਾਬ ਕਰਾਂਗਾ ਜਾਂ ਜੋ ਵੀ ਜਿਹੜੇ ਵੀ ਤਰੀਕੇ ਨਾਲ ਉਹ ਕਹਿਣਾ ਚਾਹੁੰਦੇ ਨੇ, ਕਹਿ ਰਹੇ ਨੇ। ਐਸੇ ਇਨਸਾਨ ਦੇ ਨਾਲ ਜਿਹੜਾ ਖੁਦ ਸਬਸਟੈਂਸ ਅਬਿਊਜ਼ ਕਰਦਾ ਹੈ, ਉਹਦੇ ਕੋਲੋਂ ਕੀ ਤੁਸੀਂ ਇਹ ਆਪਣੇ ਦਿਲ ਦੇ ਵਿੱਚ ਕਰ ਸਕਦੇ ਹੋ ਕਿ ਉਹ ਯੁੱਧ ਨਸ਼ਿਆਂ ਵਿਰੁੱਧ ਕੁਝ ਕਰੇਗਾ ਜਾਂ ਉਹਨੂੰ ਕਿਸੇ ਤਰ੍ਹਾਂ ਨਾਲ ਕਾਮਯਾਬ ਕਰੇਗਾ? ਫੌਜ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਹੈ ਅਫਸਰੀ ਦੇ ਵਿੱਚ, ਸਤਿੰਦਰ ਜੀ, ਕਿ ਪਰਸਨਲ ਐਗਜ਼ਾਮਪਲ ਬਹੁਤ ਇੰਪੋਰਟੈਂਟ ਹੁੰਦਾ ਹੈ। You have to lead with a personal example. ਅਗਰ ਤੁਸੀਂ ਪਰਸਨਲ ਐਗਜ਼ਾਮਪਲ ਹੀ ਚੰਗਾ ਨਹੀਂ ਦੇ ਰਹੇ ਤੇ ਤੁਸੀਂ ਲੀਡਰਸ਼ਿਪ ਕਿੱਦਾਂ ਦੋਗੇ? ਤੇ ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ ਨਾ ਸਤਿੰਦਰ ਜੀ, ਮੈਂ ਇਹ ਯੁੱਧ ਨਸ਼ਿਆਂ ਦੇ ਵਿੱਚ ਕਾਫੀ ਦੇਖਦਾ ਵਾਂ। ਇਹਦੇ 'ਚ ਦੋ ਤਿੰਨ ਚੀਜ਼ਾਂ ਨੇ। ਪਹਿਲੀ ਗੱਲ, ਤੁਸੀਂ ਕਹਿੰਦੇ ਹੋ ਕਿ ਅਸੀਂ ਪਹਿਲਾ ਪੜਾਅ, ਇਹ ਦੂਸਰਾ ਪੜਾਅ, ਇਹਨੇ ਪਹਿਲੇ ਵੀ 6 ਮਹੀਨੇ ਪਹਿਲੇ ਵੀ ਕਿਹਾ ਸੀ ਅਸੀਂ ਦੂਸਰੇ ਪੜਾਅ 'ਚ ਆਏ ਹਾਂ। ਤਾਂ ਹੁਣ ਇਹ ਦੱਸ ਦੇਣ ਕਿ ਦੂਸਰਾ ਪੜਾਅ ਹੈ ਕੀ ਹੈ ਤੇ ਕਿਹੜੇ ਤਰੀਕੇ ਨਾਲ ਹੈ। ਦਾ ਨੰਬਰ ਆਫ ਡੈਥਸ ਜਿਹੜੀਆਂ ਨੇ, ਉਹ ਘੱਟ ਨਹੀਂ ਹੋਈਆਂ ਸਤਿੰਦਰ ਜੀ।
ਨਸ਼ੇ ਕਰਕੇ।
ਤੁਸੀਂ ਉਹਦਾ ਡਾਟਾ ਦੇਖ ਲਓ, ਇਹ ਡਾਟਾ ਦੱਸਦੇ ਨਹੀਂ ਕਿਧਰੇ, AI ਨੂੰ ਕਰ ਕਰਾ ਕੇ ਤੇ ਬੰਦਾ ਕੱਢ ਲੈਂਦਾ ਡਾਟਾ। ਤੇ ਜਿਹੜੇ ਇਹਨਾਂ ਦੀ ਰਜਿਸਟ੍ਰੇਸ਼ਨਸ ਹੈਗੀਆਂ ਨੇ ਤੁਹਾਡੇ ਰੀਹੈਬਿਲਿਟੇਸ਼ਨ ਸੈਂਟਰਸ 'ਚ, ਉਹ ਵੀ ਘੱਟ ਨਹੀਂ ਹੋਈਆਂ। ਰੀਹੈਬਿਲਿਟੇਸ਼ਨ ਸੈਂਟਰ ਜਿੰਨੇ ਚਾਹੀਦੇ ਨੇ, ਓਡੇ ਹੈ ਨਹੀਂ ਨੇ। ਤੇ ਇਸ ਤਰੀਕੇ ਦੇ ਨਾਲ 4, 5, 6 ਬੰਦਿਆਂ ਨੂੰ ਜਾਂ 10, 100 ਬੰਦਿਆਂ ਨੂੰ ਕੈਦ ਦੇ ਵਿੱਚ ਪਾ ਕੇ, ਜੇਲ੍ਹ ਨੂੰ ਭਰ ਕੇ ਤੁਹਾਡਾ ਇਹ ਯੁੱਧ ਨਸ਼ਿਆਂ ਵਿਰੁੱਧ ਹੋ ਨਹੀਂ ਸਕਦਾ। ਤੇ ਇੱਕ ਗੱਲ ਹੋਰ ਮੈਂ ਕਹਿਣੀ ਚਾਹਨਾ ਸਤਿੰਦਰ ਜੀ, ਸਾਰੀਆਂ ਗਵਰਨਮੈਂਟਸ ਇਹ ਕਹਿੰਦੀਆਂ ਨੇ ਕਿ ਅਸੀਂ ਜੀ ਨਸ਼ਾ ਖਤਮ ਕਰ ਦੇਵਾਂਗੇ। ਆਪਾਂ ਪਹਿਲੇ ਸੋਚ ਕੇ ਚੱਲੀਏ ਕਿ ਨਸ਼ਾ ਖਤਮ ਨਹੀਂ ਹੋ ਸਕਦਾ, ਨਸ਼ਾ ਸਿਰਫ ਕੰਟੇਨ ਹੋ ਸਕਦਾ ਹੈ। ਤੇ ਉਹਨੂੰ ਕੰਟੇਨ ਕਰਨ ਵਾਸਤੇ ਗਵਰਨਮੈਂਟ, ਸਿਵਲ ਸੁਸਾਇਟੀ, ਰੋਲ ਮਾਡਲਸ, ਫੈਮਲੀਜ਼, ਸਕੂਲਸ, ਸਾਰਿਆਂ ਨੂੰ ਇਕੱਠੇ ਮਿਲ ਕੇ ਕੰਮ ਕਰਨਾ ਪਏਗਾ। ਹੈਲਥ ਸੈਕਟਰ, ਸਾਰਿਆਂ ਨੂੰ ਇਕੱਠੇ ਮਿਲ ਕੇ ਕੰਮ ਕਰਨਾ ਪਏਗਾ। ਤੇ ਇਹ ਕੰਮ ਜਿਹੜਾ ਹੈ, ਇਹ ਜ਼ਮੀਨੀ ਸਤਰ ਤੋਂ, ਇੱਕ ਪਿੰਡ ਦੇ ਸਰਪੰਚ ਤੋਂ ਜਾਂ ਇੱਕ ਪਿੰਡ ਦੇ ਪੰਚ ਤੋਂ, ਉੱਥੋਂ ਨਿਕਲੇਗਾ ਤੇ ਅੱਗੇ ਵਧੇਗਾ। ਗੁਰਦੁਆਰਿਆਂ ਤੋਂ ਨਿਕਲੇਗੀ ਆਵਾਜ਼, ਸਕੂਲਾਂ ਤੋਂ ਆਵਾਜ਼ ਨਿਕਲੇਗੀ। ਸੋ ਇਹ ਜਿਹੜਾ ਇਹ ਆਪਣੇ ਉੱਤੇ ਲੈਣਾ ਚਾਹੁੰਦੇ ਨਾ ਕੇਜਰੀਵਾਲ ਕਿ ਮੈਂ ਹੀ ਖਤਮ ਕਰ ਦੇਵਾਂਗਾ, ਜਾਂ ਭਗਵੰਤ ਮਾਨ ਤੇ ਕਰ ਹੀ ਨਹੀਂ ਸਕਦਾ, ਉਹ ਖੁਦ ਨਸ਼ੇ ਦੇ ਨਾਲ, ਉਹ ਆਪਣੇ ਆਪ ਨੂੰ ਠੀਕ ਕਰ ਲੇ, ਉਹ ਵੀ ਬੜੀ ਵੱਡੀ ਗੱਲ ਹੈ। ਆਪਣੇ ਪਰਿਵਾਰ ਦੇ ਕਾਰਨ ਨਹੀਂ ਕਰ ਲੇ, ਹੋਰ ਕਿਸੇ ਕਾਰਨ ਨਹੀਂ ਕਰਦਾ। ਤੇ ਹੈਂ ਬੱਚੇ ਹੈਗੇ ਨੇ ਉਹਦੇ, ਤੇ ਜਿਹੜੇ ਤਰੀਕੇ ਨਾਲ ਉਹ ਨਸ਼ਾ ਕਰਦਾ, ਬਿਹੇਵ ਕਰਦਾ। 2-3 ਦਿਨ ਪਹਿਲੇ ਮੈਂ ਇੱਕ ਵੀਡੀਓ ਦੇਖਿਆ ਸੀ, ਬਿਲਕੁਲ ਮਤਲਬ ਅੱਤ ਦੀ ਪੀਤੀ ਹੋਈ ਸੀ ਤੇ ਬਿਲਕੁਲ ਮਤਲਬ ਬੇਹੂਦੀਆਂ ਗੱਲਾਂ ਕਰ ਰਹੇ ਸੀਗੇ ਸਾਡੇ ਚੀਫ ਮਿਨਿਸਟਰ ਸਾਹਿਬ। ਇਹ ਗੱਲ ਠੀਕ ਨਹੀਂ ਹੈ।
ਇਹ ਗੱਲ ਠੀਕ ਵੀ ਨਹੀਂ ਹੈ। ਤਾਂ ਇੱਕ ਜਿਹੜੀ ਸਾਨੂੰ ਜੇ ਲੱਗਦਾ, ਜਿਹੜੇ ਅੰਕੜੇ ਵੀ ਆ ਰਹੇ ਆ ਇਹਦੇ 'ਚ, ਜਿਹੜੇ ਨਸ਼ਾ ਕਰ ਰਹੇ ਆ ਉਹਨਾਂ ਦੇ ਉੱਪਰ ਇਹਨਾਂ ਨੇ ਬਹੁਤ ਮੁਕੱਦਮੇ ਦਰਜ ਕੀਤੇ ਹੁੰਦੇ ਆ। ਉਹ ਵੇਚ ਨਹੀਂ ਰਹੇ ਹੁੰਦੇ, ਉਹ ਕਰ ਰਹੇ ਹੁੰਦੇ ਆ। ਉਹਨਾਂ ਦਾ ਇਲਾਜ ਹੋਰ ਹੈ, ਉਹ ਸੁਸਾਇਟੀ, ਜਿੱਦਾਂ ਤੁਸੀਂ ਕਿਹਾ ਵੀ ਸਿਵਲ ਸੁਸਾਇਟੀ ਉਹਨਾਂ ਦਾ ਇਲਾਜ ਹੈ, ਪਰ ਜਿਹੜੇ ਕਰ ਰਹੇ, ਕਰਵਾ ਰਹੇ ਆ ਜਾਂ ਜਿਹੜੇ ਬਹੁਤ ਜ਼ਿਆਦਾ ਇਸ ਕੰਮ ਦੇ ਵਿੱਚ ਪਏ ਹੋਏ ਆ, ਜਿਹੜੇ ਪੈਸਾ ਕਮਾ ਰਹੇ ਆ, ਉਹਨਾਂ ਦੇ ਉੱਪਰ ਕਿੰਨੇ ਕੁ ਲੋਕ ਫੜੇ ਗਏ ਆ ਔਰ ਉਹਨਾਂ ਤੇ ਕੀ ਕੀ ਕਾਰਵਾਈ ਹੋਈ ਹੈ, ਇੱਕ ਪੰਜਾਬ ਨੂੰ ਦੇਖਣ ਦੀ ਜ਼ਰੂਰਤ ਹੈ। ਸਰ, ਇੱਕ ਜਿਹੜੀ ਆਪਾਂ ਸ਼ੁਰੂ 'ਚ ਗੱਲ ਕੀਤੀ, ਇਸ ਦੇਸ਼ ਦੇ ਲਈ ਵੀ ਜੁਡੀਸ਼ਰੀ ਦੇ ਰਿਫਾਰਮ ਜਿਹੜੇ ਹੋ ਰਹੇ ਆ, ਇੱਕ ਪੇਪਰਲੈਸ ਜਿਹੜੀ ਕਚਹਿਰੀ ਕੇਰਲਾ ਦੇ ਵਿੱਚ ਹੈ, ਸ਼ੁਰੂ ਹੋਈ ਹੈ ਸਰ, 8 ਜਨਵਰੀ ਨੂੰ ਚੀਫ ਜਸਟਿਸ ਸੂਰਿਆਕਾਂਤ ਜੀ ਨੇ ਉਹਦਾ ਉਦਘਾਟਨ ਕੀਤਾ ਹੈ ਔਰ ਪੂਰੀ ਤਰ੍ਹਾਂ ਡਿਜੀਟਲ ਹੈ, ਸਭ ਕੁਝ ਹੈ। ਇਹਦੇ ਬਾਰੇ ਸਰ ਥੋੜ੍ਹਾ ਚਾਹਨਾ।
ਹਾਂ ਸਤਿੰਦਰ ਜੀ, ਆਪਾਂ ਕੇਰਲਾ ਨੂੰ ਬਹੁਤ ਵੱਡੀ ਵਧਾਈ ਦਿੰਦੇ ਹਾਂ ਕਿ ਐਡਾ ਉਹਨਾਂ ਨੇ ਇੱਕ ਵੱਡੀ ਪਹਿਲ ਕੀਤੀ ਹੈ ਤੇ ਉਹ ਇੱਕ ਬੜਾ ਚੰਗਾ, ਇੱਕ ਬੜਾ ਪੜ੍ਹਿਆ ਲਿਖਿਆ ਸਾਡਾ ਇੱਕ ਸੂਬਾ ਹੈ ਕੇਰਲਾ, ਤੇ ਅਗਰ ਉੱਥੋਂ ਪਹਿਲ ਹੋਈ ਹੈ ਤੇ ਉੱਥੋਂ ਦੀ ਇਹ ਇੱਕ ਤਰ੍ਹਾਂ ਦੇ ਨਾਲ ਇੱਕ ਪਾਇਲਟ ਪ੍ਰੋਜੈਕਟ ਹੈਗਾ, ਤੇ ਪਾਇਲਟ ਪ੍ਰੋਜੈਕਟ ਅਗਰ ਅੱਛਾ ਚੱਲੇਗਾ ਤੇ ਤੁਸੀਂ ਤੇ ਵਕੀਲ ਹੋ, ਤੁਸੀਂ ਖੁਦ ਸਮਝ ਸਕਦੇ ਹੋ। ਇਨਫੈਕਟ ਤੁਸੀਂ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਇਹਦੇ ਨਾਲ ਕਿੰਨਾ ਫਰਕ ਪੈ ਜਾਏਗਾ, ਤੇ ਅਸੀਂ ਉਹਨਾਂ ਨੂੰ ਬੜੀ ਵਧਾਈ ਦਿੰਦੇ ਹਾਂ। ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਤੁਹਾਡੇ ਨੰਬਰ ਆਫ ਕੇਸਿਸ ਨੂੰ ਡੀਲ ਕਰਨਾ ਵੀ ਵਧੀਆ ਹੋ ਜਾਏਗਾ, ਕੰਮ ਜਿਹੜਾ ਉਹ ਜ਼ਿਆਦਾ ਐਫੀਸ਼ੀਐਂਟ ਹੋ ਜਾਏਗਾ, ਤੇਜ਼ ਹੋ ਜਾਏਗਾ, ਇਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਾਏਗੀ, ਇਨਫੋਰਮੇਸ਼ਨ ਤੇ ਇਹ ਸਾਰੀਆਂ ਚੀਜ਼ਾਂ ਬੈਟਰ ਹੋ ਜਾਣਗੀਆਂ ਤੇ ਟਾਈਮ ਵੀ ਬਚੇਗਾ ਤੇ ਐਫੀਸ਼ੀਐਂਸੀ ਵੀ ਆਏਗੀ। ਇਸ ਗੱਲ ਦੀ ਅਸੀਂ ਬੜੀ ਬਹੁਤ ਵਧਾਈ ਦਿੰਦੇ ਹਾਂ ਕੇਰਲਾ ਨੂੰ, ਉਸ ਡਿਸਟ੍ਰਿਕਟ ਕੋਰਟ ਨੂੰ ਤੇ ਪੂਰੀ ਲੀਗਲ ਫਰੈਟਰਨਿਟੀ ਨੂੰ। ਅਗਰ ਇਹ ਚੰਗਾ ਹੁੰਦਾ ਹੈ ਤੇ ਸਾਨੂੰ ਪੰਜਾਬ ਦੇ ਵਿੱਚ ਵੀ ਜਲਦੀ ਤੋਂ ਜਲਦੀ ਘੱਟ ਤੋਂ ਘੱਟ ਇੱਕ ਡਿਸਟ੍ਰਿਕਟ ਦੇ ਵਿੱਚ ਸੇਮ ਚੀਜ਼ ਨੂੰ ਰੈਪਲੀਕੇਟ ਕਰ ਦੇਣਾ ਚਾਹੀਦਾ ਹੈ ਤੇ ਬਾਕੀ ਫਿਰ ਬਾਕੀ ਵੀ ਕਰਨਾ ਚਾਹੀਦਾ ਹੈ, ਕਿਉਂਕਿ ਸਾਡੀ ਮੇਰਾ ਖਿਆਲ ਹਾਈ ਕੋਰਟ ਦੇ ਵਿੱਚ ਬਹੁਤ ਵੱਡਾ ਬੈਕਲੌਗ ਹੈਗਾ, ਉਹ ਤੁਹਾਨੂੰ ਜ਼ਿਆਦਾ ਪਤਾ ਹੋਏਗਾ।
ਹਾਂ, ਸਾਰਾ ਚੱਲ ਰਿਹਾ, ਪਰ ਹਾਲੇ ਕਈ ਚੀਜ਼ਾਂ ਪਾਇਲਟ ਇਨੀਸ਼ੀਅਲ ਸਟੇਜ ਤੇ ਹੈ, ਬਟ ਚੱਲ ਰਹੀਆਂ ਕਾਫੀ ਚੀਜ਼ਾਂ, ਆਨਲਾਈਨ ਕਾਫੀ ਕੁਝ ਹੋ ਗਿਆ। ਤੇ ਹੁਣ ਅੱਗੇ ਤੋਂ ਅੱਗੇ ਇਹ ਕੇਰਲਾ ਨੇ ਜਿਹੜੀ ਕੰਮ ਕੀਤਾ ਹੈਗਾ, ਜਿਹੜਾ ਡਿਸਟ੍ਰਿਕਟ ਕੋਰਟ ਦੇ ਵਿੱਚ ਹੋਇਆ, ਤੇ ਉਹ ਸਾਡੇ ਲਈ ਵੀ ਆਈ ਓਪਨਰ ਹੈ ਔਰ ਬਹੁਤ ਜਲਦੀ ਹੋ ਜਾਵੇ ਡਿਸਟ੍ਰਿਕਟ ਕੋਰਟ ਦੇ ਵਿੱਚ ਤਾਂ ਬਹੁਤ ਲੋਕਾਂ ਨੂੰ ਰਾਹਤ ਮਿਲੇਗੀ। ਸਰ, ਹੁਣ ਆਪਾਂ ਤੁਹਾਡੇ ਪ੍ਰਿਯ ਸੈਗਮੈਂਟ 'ਤੇ ਚੱਲਦੇ ਹਾਂ। ਵਾਲੀਬਾਲ ਨੈਸ਼ਨਲ ਚੈਂਪੀਅਨਸ਼ਿਪ ਵਾਰਾਣਸੀ 'ਚ ਹੋ ਰਹੀ ਹੈ 4 ਤਰੀਕ ਨੂੰ, ਆਪ ਪ੍ਰਧਾਨ ਮੰਤਰੀ ਦੇ ਇਲਾਕੇ ਦੇ ਵਿੱਚ ਹੋ ਰਹੀ ਹੈ, ਕੋਈ ਉਹਨਾਂ ਦੇ ਖੇਤਰ ਵਿੱਚ ਹੋ ਰਹੀ ਹੈ। ਉਹਨਾਂ ਨੇ ਉਦਘਾਟਨ ਕੀਤਾ 4 ਤਰੀਕ ਨੂੰ, 11 ਤਰੀਕ ਨੂੰ ਉਹਨਾਂ ਦੀ ਐਂਡ ਹੋਏਗਾ। ਉਹਦੇ ਵਿੱਚ ਕਾਫੀ ਕੁਝ ਚੱਲ ਰਿਹਾ ਹੈ ਤੇ ਇਹਦੇ ਬਾਰੇ ਸਰ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂ ਸਤਿੰਦਰ ਜੀ, ਉਹਨੂੰ ਤੇ ਵਾਲੀਬਾਲ ਦਾ ਕੁੰਭ ਬੁਲਾਉਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ, ਬਹੁਤ ਅੱਛੀ ਗੱਲ ਹੈ। ਸਤਿੰਦਰ ਜੀ, ਇੱਕ ਗੱਲ ਜਿਹੜੀ ਮੈਨੂੰ ਸਾਡੇ ਪ੍ਰਧਾਨ ਮੰਤਰੀ ਦੀ ਬਹੁਤ ਚੰਗੀ ਲੱਗਦੀ ਹੈ ਕਿ ਉਹ ਐਸੀਆਂ ਚੀਜ਼ਾਂ ਫੜ ਲੈਂਦੇ ਨੇ। ਦੇਖੋ, ਵਾਲੀਬਾਲ ਦੇ ਬਾਰੇ ਕੁਝ ਜ਼ਿਆਦਾ ਸਾਡੇ ਦੇਸ਼ ਦੇ ਵਿੱਚ ਏਡੀ ਕੋਈ ਜਾਣਕਾਰੀ ਨਹੀਂ ਹੈ। ਅਸੀਂ ਕ੍ਰਿਕਟ ਦੇ ਬਾਰੇ ਬਹੁਤ ਜਾਣਕਾਰੀ ਹੈ, ਹੁਣ ਆਹਿਸਤਾ ਆਹਿਸਤਾ ਹਾਕੀ ਦੇ ਬਾਰੇ ਵੀ ਹੋ ਗਈ, ਆਰਚਰੀ ਹੋ ਗਈ, ਸ਼ੂਟਿੰਗ ਹੋ ਗਈ, ਇਹਨਾਂ ਚੀਜ਼ਾਂ ਦੇ ਵਾਕਈ ਰੈਸਲਿੰਗ ਹੋ ਗਈ। ਵਾਲੀਬਾਲ ਦੇ ਬਾਰੇ ਤੇ ਬਾਸਕਟਬਾਲ ਦੇ ਬਾਰੇ ਇੱਥੇ ਕੋਈ ਏਡੀ ਜ਼ਿਆਦਾ ਜਾਣਕਾਰੀ ਨਹੀਂ ਹੈ। ਤੇ ਦੇਖੋ ਕਿੱਦਾਂ ਪ੍ਰਧਾਨ ਮੰਤਰੀ ਜੀ ਨੇ, ਸਾਡੇ ਬੜੇ ਆਦਰਨੀय ਪ੍ਰਧਾਨ ਮੰਤਰੀ ਜੀ ਨੇ ਵਾਲੀਬਾਲ ਫੜ ਲਿਆ ਤੇ ਆਪਣੀ ਕਨਸਟੀਟੂਐਂਸੀ ਦੇ ਵਿੱਚ ਉਹਦੀਆਂ ਚੈਂਪੀਅਨਸ਼ਿਪਸ ਕਰਾਈਆਂ ਤੇ ਖੁਦ ਉਹਨੂੰ ਇਨੋਗਰੇਟ ਕੀਤਾ ਤਾਂ ਕਿ ਲੋਕਾਂ ਦੇ ਵਿੱਚ ਵਾਲੀਬਾਲ ਦੀ ਜਾਗਰਤੀ ਆ ਜਾਏ ਤੇ ਉਹ ਵੀ ਇੱਕ ਗੇਮ ਜਿਹੜੀ ਹੈ ਉਹਦੇ ਵਿੱਚ ਅਸੀਂ ਐਕਸੈਲ ਕਰਨਾ ਸ਼ੁਰੂ ਕਰ ਦਿਓ। ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਕੇ ਵਾਲੀਬਾਲ ਨੂੰ ਕਿੰਨੀ ਵੱਡੀ ਇੱਕ ਬੂਸਟ ਮਿਲੀ ਹੋਏਗੀ, ਇਹ ਸੋਚਣ ਦੀ ਗੱਲ ਹੈਗੀ ਹੈ ਨਾ, ਹੈ ਕਿ ਪੂਰੇ ਅੱਜ ਦੇਖੋ, ਅਸੀਂ ਤੁਸੀਂ ਤੇ ਮੈਂ ਗੱਲ ਕਰ ਰਹੇ ਹਾਂ ਵਾਲੀਬਾਲ ਦੀ, ਨਹੀਂ ਤਾਂ ਅਸੀਂ ਕਿਉਂ ਕਰਨੀ ਸੀਗੀ ਵਾਲੀਬਾਲ ਦੀ ਗੱਲ?
ਬਿਲਕੁਲ
ਅਸੀਂ ਕਦੀ ਸੋਚਣਾ ਵੀ ਨਹੀਂ ਸੀਗਾ ਕਿ ਵਾਲੀਬਾਲ ਹੋ ਰਿਹਾ ਕਿ ਕੁਛ ਏਦਾਂ ਹੈਗਾ।
ਬਿਲਕੁਲ।
ਤੇ ਅਸੀਂ ਜਿਹੜੇ ਉੱਥੇ ਖੇਡਣ ਵਾਸਤੇ ਟੀਮਾਂ ਗਈਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਉਹ ਵਧੀਆ ਖੇਡਣ, ਉਹਦੇ ਵਿੱਚੋਂ ਚੰਗੇ ਜਿਹੜੇ ਸਾਡੇ ਬੰਦੇ ਨਿਕਲਣ, ਸਾਡੇ ਸਪੋਰਟਸਮੈਨ ਨਿਕਲਣ ਜੋ ਕਿ ਇੰਡੀਆ ਟੀਮ ਬਣਾਉਣ ਤੇ ਅਸੀਂ ਪੂਰੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਵਾਲੀਬਾਲ ਦੇ ਵਿੱਚ ਆਪਣਾ ਦਬਦਬਾ ਕਰੀਏ, ਇਹੋ ਉਮੀਦ ਲੈਂਦੇ ਹਾਂ। ਤੇ ਅਸੀਂ ਆਪਣੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਆਪਣੀ ਕਨਸਟੀਟੂਐਂਸੀ ਦੇ ਵਿੱਚ ਇੱਕ ਏਡੀ ਵੱਡੀ ਨੈਸ਼ਨਲ ਚੈਂਪੀਅਨਸ਼ਿਪ ਨਾ ਸਿਰਫ ਕਰਾਈ, ਪਰ ਖੁਦ ਵੀ ਉੱਥੇ ਉਹਦੇ ਉਦਘਾਟਨ ਵਾਸਤੇ ਗਏ ਤੇ ਉਹਦੇ ਵੱਲ ਬੜਾ ਦੇਖ ਰਹੇ ਨੇ। ਦੇਖਿਓ, ਉਹਨਾਂ ਨੇ ਹੁਣ ਉਹ ਸਾਰੇ ਜਿਹੜੇ ਉੱਥੋਂ ਦੇ ਪਲੇਅਰ ਨੇ ਉਹਨਾਂ ਨੂੰ ਵੀ ਉਹ ਬੁਲਾਉਣਗੇ, ਉਹਨਾਂ ਦੇ ਨਾਲ ਚਾਹ ਪੀਣਗੇ। ਇਹਨਾਂ ਚੀਜ਼ਾਂ ਨਾਲ ਬਹੁਤ ਫਰਕ ਪੈ ਜਾਂਦਾ ਹੈ ਸਤਿੰਦਰ ਜੀ। ਉਹਦੇ ਨਾਲ ਨਾਲ ਉਹ ਮੇਰਾ ਖਿਆਲ WPL ਵੀ ਸ਼ੁਰੂ ਹੋ ਰਿਹਾ, ਵਿਮਨਸ ਲੀਗ, ਪ੍ਰੀਮੀਅਰ ਲੀਗ।
ਪ੍ਰੀਮੀਅਰ ਲੀਗ।
ਸਾਡੀਆਂ ਧੀਆਂ ਜਦੋਂ ਖੇਡਦੀਆਂ ਨੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਮੈਂ ਵੈਸੇ ਕ੍ਰਿਕਟ ਦੇਖਦਾ ਨਹੀਂ, ਪਰ ਇੱਕ ਦੋ ਮੈਚ ਜ਼ਰੂਰ ਦੇਖਾਂਗਾ, ਫਿਰ ਕਦੀ ਉਹਨਾਂ ਦੀ ਗੱਲ ਵੀ ਕਰਾਂਗੇ। ਅਗਰ ਕੋਈ ਨਵਾਂ ਕੋਈ ਸਿਤਾਰਾ ਉਹਦੇ ਵਿੱਚੋਂ ਚਮਕ ਕੇ ਆਏਗਾ ਤੇ ਉਹਦੇ ਵਾਸਤੇ ਵੀ ਅਸੀਂ ਬਹੁਤ ਵਧਾਈਆਂ ਦਿੰਦੇ ਹਾਂ ਸਾਰਿਆਂ ਨੂੰ।
ਕਰਨਲ ਸਾਹਿਬ, ਅੱਜ ਦਾ ਸ਼ੋਅ ਖਤਮ ਕਰਨ ਤੋਂ ਪਹਿਲੇ ਤੁਹਾਡੀ ਫਾਈਨਲ ਟੇਕ ਸਰ।
ਹਾਂ ਸਤਿੰਦਰ ਜੀ, ਮੈਨੂੰ ਨਾ ਪਤਾ ਲੱਗਿਆ, ਇਹ ਕਿਤੇ ਨਿਊਜ਼ ਦੇ ਵਿੱਚ ਨਹੀਂ ਹੈ, ਮੈਂ ਕਿਤੇ ਪੜ੍ਹਿਆ ਤੇ ਉਹਦੇ ਬਾਅਦ ਕਿਉਂਕਿ ਮੈਂ ਦੇਸ਼ ਦੇ ਬਾਹਰ ਆ, ਮੈਂ ਕਲੀਅਰ ਵੀ ਨਹੀਂ ਕਰ ਸਕਿਆ, ਪਰ ਕੋਈ ਇੱਕ ਸਕੂਲ ਹੈਗਾ ਮਾਨਸਾ ਦੇ ਵਿੱਚ, ਰੈਨਾਇਸਾਂਸ ਸਕੂਲ, ਉਹਦੇ ਬਾਰੇ ਮੈਂ ਕਿਤੇ ਪੜ੍ਹਿਆ ਸੀ ਸੋਸ਼ਲ ਮੀਡੀਆ ਦੇ ਵਿੱਚ ਕਿ ਉਹਦੇ ਬੱਚਿਆਂ ਨੇ ਇਕੱਠੇ ਮਿਲ ਕੇ ਕੋਈ ਇੱਕ ਐਸਾ ਡਿਵਾਈਸ ਬਣਾਇਆ ਜੋ ਕਿ ਤੁਹਾਡੀ ਕਾਰ ਦੇ ਵਿੱਚ ਅਗਰ ਲੱਗ ਜਾਏ ਤੇ ਅਗਰ ਤੁਹਾਨੂੰ ਨੀਂਦ ਆ ਰਹੀ ਹੈ, ਅਗਰ ਤੁਹਾਡੀਆਂ ਅੱਖਾਂ ਬੰਦ ਹੋਣਗੀਆਂ ਤੇ ਉਹ ਇੱਕਦਮ ਆਵਾਜ਼ ਕੱਢੇਗਾ ਤੇ ਨਾਲ ਕਾਰ ਨੂੰ ਬੰਦ ਵੀ ਕਰ ਦੇਗਾ। ਦੇਖੋ ਸਤਿੰਦਰ ਜੀ, ਸਾਡੇ ਬੱਚੇ ਐਸੇ, ਸਾਡੇ ਜਿਹੜੇ ਬੱਚੇ ਨੇ, ਉਹਨਾਂ ਦੇ ਕੰਮ ਨੂੰ, ਉਹਨਾਂ ਦੀ ਸੋਚ ਨੂੰ ਦੱਸਣਾ ਲੋਕਾਂ ਨੂੰ ਹੈ ਤੇ ਉਹਨਾਂ ਦੀ ਸੋਚ ਦੇ ਵਾਸਤੇ ਉਹਨਾਂ ਨੂੰ ਵਧਾਈਆਂ ਦੇਣੀਆਂ, ਮੁਬਾਰਕਾਂ ਦੇਣੀਆਂ ਤੇ ਖੁਸ਼ੀ ਪ੍ਰਗਟ ਕਰਨੀ ਤੇ ਖੁਸ਼ੀ ਹੋਣੀ ਵੀ ਦਿਲ ਦੇ ਵਿੱਚ ਕਿ ਸਾਡੇ ਬੱਚੇ ਐਸਾ ਸੋਚ ਰਹੇ ਨੇ।
ਸਲੂਟ ਹੈ।
ਅਸੀਂ ਇਹ ਸਕੂਲ ਦੇ ਬੱਚਿਆਂ ਨੂੰ ਬਹੁਤ ਵਧਾਈ ਦਿੰਦੇ ਆ ਪੰਜਾਬ ਪਲਸ ਦੇ ਵੱਲੋਂ ਤੇ ਤੁਹਾਡੇ ਵੱਲੋਂ। ਤੇ ਅਸੀਂ ਇਹ ਵੀ ਕਹਿੰਦੇ ਆ, ਕੁਮਾਰ ਮੰਗਲਮ ਬਿਰਲਾ ਜੀ ਜੋ ਉਹਨਾਂ ਨੂੰ ਵੀ ਕਹਿੰਦੇ ਆ ਤੇ ਟਾਟਾ ਨੂੰ ਵੀ ਕਹਿੰਦੇ ਆ ਕਿ ਇਹਨਾਂ ਬੱਚਿਆਂ ਦੀ ਇਹ ਜਿਹੜੇ ਇਹਨਾਂ ਨੇ ਡਿਵਾਈਸ ਬਣਾਇਆ, ਇਹਨੂੰ ਦੇਖੋ, ਇਹਨੂੰ ਪੇਟੈਂਟ ਕਰੋ ਤੇ ਇਹਨੂੰ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਮਦਦ ਕਰੋ, ਕਿਉਂਕਿ ਹਰ ਬੰਦੇ ਦੀ ਮੋਟੀਵੇਸ਼ਨ ਹੋਣੀ ਚਾਹੀਦੀ ਹੈ। ਅਸੀਂ ਉਹ ਸਕੂਲ ਨੂੰ, ਉਹਨਾਂ ਬੱਚਿਆਂ ਨੂੰ ਬਹੁਤ ਵਧਾਈ ਦਿੰਦੇ ਆ। ਤੇ ਬਾਕੀ ਇਹ ਹੈ ਕਿ ਸਾਰਿਆਂ ਨੂੰ ਦੁਬਾਰਾ ਅਸੀਂ ਲੋਹੜੀ ਦੇ ਵਾਸਤੇ ਤੇ ਮਕਰ ਸੰਕ੍ਰਾਂਤੀ ਦੇ ਵਾਸਤੇ ਤੇ ਪੋਂਗਲ ਦੇ ਵਾਸਤੇ ਬਹੁਤ ਬਹੁਤ ਵਧਾਈਆਂ ਦਿੰਦੇ ਆ। ਆਪਣੇ ਘਰ 'ਚ, ਆਪਣੇ ਦੋਸਤਾਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਮਨਾਓ, ਫੈਸਟੀਵਲ ਮਨਾਓ, ਬੜੇ ਇੱਕ ਸਾਫ਼ ਸੁਥਰੇ ਤਰੀਕੇ ਦੇ ਨਾਲ ਖੁਸ਼ੀਆਂ ਮਨਾਓ। ਤੁਹਾਨੂੰ ਸਾਰਿਆਂ ਨੂੰ ਪਰਮਾਤਮਾ ਤੁਹਾਡੀ ਬਖਸ਼ਿਸ਼ ਕਰੇ, ਵਾਹਿਗੁਰੂ ਮਿਹਰ ਕਰੇ।
ਹਾਂ, ਅੱਜ ਦਾ ਸ਼ੋਅ ਸਮਾਪਤ ਕਰਨ ਤੋਂ ਪਹਿਲੇ ਇੱਕ ਮੇਰੀ ਬੇਨਤੀ ਹੈ ਕਰਨਲ ਸਾਹਿਬ ਵੱਲੋਂ ਵੀ ਸਾਰੇ ਦੋਸਤਾਂ ਨੂੰ ਵੀ, ਜਿੱਦਾਂ ਤੁਸੀਂ ਸਾਨੂੰ ਇਨਪੁਟ ਦਿੰਦੇ ਹੋ ਉੱਦਾਂ ਹੀ ਦਿੰਦੇ ਰਹੋ। ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰੋ ਦਾ ਪੰਜਾਬ ਪਲਸ ਨੂੰ। ਔਰ ਇੱਕ ਹੋਰ ਬੇਨਤੀ ਹੈ, ਦਾ ਪੰਜਾਬ ਪਲਸ ਦੇ ਕਈ ਸੈਗਮੈਂਟਸ ਚੱਲਦੇ ਆ ਤੇ ਚਾਹੇ ਉਹ ਨੈਟ ਤੇ ਹੋਣ, ਸਾਡੀ ਖਬਰਾਂ ਹੋਣ, ਕਰਨਲ ਸਾਹਿਬ ਦੇ ਲਗਭਗ ਰੈਗੂਲਰ ਲੇਖ ਉਹਦੇ ਵਿੱਚ ਰਹਿੰਦੇ ਆ, ਉਹ ਕਿਰਪਾ ਕਰਕੇ ਸਾਰੇ ਪੜ੍ਹਨ ਵੀ ਔਰ ਉਹਦੇ ਵਿੱਚ ਵੀ ਤੁਹਾਨੂੰ ਕੋਈ ਲੱਗਦਾ ਵੀ ਕੋਈ ਚੀਜ਼ਾਂ ਇੰਪਰੂਵ ਕਰਨ ਵਾਲੇ ਹੁੰਦੇ ਆ, ਉਹ ਵੀ ਅਸੀਂ ਕਰੀਏ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।